ਪਾਰਲੀਮੈਂਟ ਦੇ ਵਿੱਚ ਸਾਂਸਦ Simranjit Singh Mann ਹੋਰਾਂ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ, ਸਟੇਟਮੈਂਟ ਦਿੱਤੀ ਜਾਂਦੀ ਹੈ ਤੇ ਉਹ ਸਟੇਟਮੈਂਟ ਤੋਂ ਬਾਅਦ ਸਪੀਕਰ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ, ਗੱਲ ਪੂਰੀ ਨਹੀਂ ਕਰਨ ਦਿੱਤੀ ਜਾਂਦੀ। ਆਖਰ ਐਸਾ ਕੀ ਹੋ ਗਿਆ? ਉਹ ਗੱਲ ਸੀ ਬਾਹਰਲਿਆਂ ਦੇਸ਼ਾਂ ਦੇ ਵਿੱਚ ਜਿਹੜੇ ਪਿਛਲੇ ਸਮੇਂ ਦੇ ਵਿੱਚ ਸਿੱਖ ਜਿਹੜੇ ਨੇ ਉਹਨਾਂ ਦੀਆਂ ਮੌਤਾਂ ਹੋਈਆਂ, ਉਹਨਾਂ ਦੇ ਕਤਲ ਹੋਏ, ਕਿਸੇ ਦੀ ਮਿਸਟੀਰੀਅਸ ਡੈਥ ਹੋਈ, ਸੋ ਉਹਨਾਂ ਬਾਰੇ ਜਦੋਂ ਬਿਆਨ ਦਿੰਦੇ ਨੇ ਤਾਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਆਪਾਂ ਇਹਦੇ ਉੱਤੇ ਗੱਲ ਕਰਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਦੇ, ਜੁੜੇ ਹੋਏ ਨੇ। ਉਹਨਾਂ ਕੋਲੋਂ ਜਾਣਦੇ ਹਾਂ ਕਿ ਆਖਰ ਮਸਲਾ ਕੀ ਹੈ। ਭਾਜੀ, ਕੀ ਬਣਿਆ ਜਦੋਂ ਇਹ ਸਾਰੀ ਗੱਲਬਾਤ ਹੁੰਦੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Simranjit Singh Mann ਹੋਰੀ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਸਿੱਖਾਂ ਦੀ ਵੀ ਗੱਲ ਕਰਦੇ ਆ, ਸੋ ਜਦੋਂ ਗੱਲ ਕਰਨ ਲੱਗੇ ਨਾ ਵੀ ਭਾਈ ਇਹ ਹੋਇਆ ਬਾਹਰਲੇ ਦੇਸ਼ਾਂ ਦੇ ਵਿੱਚ, ਤਾਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਸਪੀਕਰ ਵੱਲੋਂ, ਕਿਵੇਂ ਦੇਖਦੇ ਹੋ?
ਸੋ ਭਾਈ ਸਾਹਿਬ ਜੀ ਦੇਖੋ, ਇਹਨਾਂ ਜਿਹੜਾ ਜੋ ਕੁਛ ਚੱਲ ਰਿਹਾ ਨਾ, ਜਿੱਦਾਂ ਦੀਪ ਕਹਿੰਦਾ ਹੁੰਦਾ, ਦੀਪ sidhu ਕਹਿੰਦਾ ਹੁੰਦਾ ਸੀ ਕਿ ਕਾਰ ਮਹਾਰਾਜ ਦੀ ਕਲਾ ਵਰਤਦੀ ਆ, ਵਰਤਾਰਾ ਵਰਤ ਰਿਹਾ, ਵਹਿਣ ਉਹ ਜਾਣੀ ਉਹਦੇ ਹੱਥਾਂ 'ਚ ਹੀ ਆ ਜੋ ਕੁਛ ਹੋਣਾ, ਉਹੀ ਚੀਜ਼ਾਂ ਹੋ ਰਹੀਆਂ ਜਿਹੜੀਆਂ ਸ਼ਹਾਦਤਾਂ, ਜਿੰਨਾ ਖੂਨ ਡੁੱਲਿਆ ਜਾਣੀ ਸਿੱਖ ਇਤਿਹਾਸ 'ਚ ਵੀ, ਪਹਿਲੇ ਇਤਿਹਾਸ 'ਚ ਵੀ, ਪਰ ਹੁਣ ਮੌਜੂਦਾ ਇਤਿਹਾਸ 'ਚ ਵੀ ਉਹਦਾ ਰੰਗ ਤਾਂ ਆਊਗਾ ਨਾ, ਰੰਗ ਲਿਆ ਜਾਊਗਾ।
ਹੂੰ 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 ਹੂੰ
ਤੇ ਮਤਲਬ ਇਹ ਆ ਕਿ ਇਹ ਕਿੱਦਾਂ ਸਰਕਾਰਾਂ ਕਿੱਦਾਂ ਝੱਲ ਲੂਗੀਆਂ, ਇਹਨਾਂ ਦੇ ਅਗੇਂਸਟ ਸਾਰਾ ਵਰਲਡ ਬੋਲ ਪਿਆ ਹੁਣ।
ਹੂੰ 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 ਹੂੰ
ਪਹਿਲਾਂ ਤਾਂ ਇਕੱਲੇ ਸਿੱਖ ਹੀ ਰੌਲਾ ਪਾਉਂਦੇ ਹੁੰਦੇ ਸੀ ਕਿ ਦੇਖੋ ਜੀ ਸਾਡੇ ਨਾਲ ਜੈਨੋਸਾਈਡ ਕੀਤਾ ਗਿਆ, ਐਥਨਿਕ ਕਲੈਂਜ਼ਿੰਗ ਕੀਤੀ ਗਈ, ਪਿੰਡ ਪਿੰਡ ਜਾ ਕੇ ਸਾਡੀ ਨੌਜਵਾਨੀ ਦਾ ਘਾਣ ਕੀਤਾ ਗਿਆ, ਧੀਆਂ ਨੂੰ ਬੇਪੱਤ ਕੀਤਾ ਗਿਆ ਤੇ ਜਲੀਲ ਕੀਤਾ ਗਿਆ ਸਾਨੂੰ ਆਪਦੇ ਮੁਲਕ 'ਚ ਹੀ, ਜਿਹਦੇ ਲਈ ਅਸੀਂ ਲੜਦੇ ਹਾਂ, ਖੜਦੇ ਹਾਂ।
ਹੂੰ ਹੂੰ
ਹੁਣ ਵੀ ਬਾਰਡਰਾਂ 'ਤੇ ਸਾਡੇ ਨੌਜਵਾਨੀ ਸਿੱਖ ਆ ਅਠਾਨਵੇਂ ਪਰਸੈਂਟ ਜਿਹੜੇ ਹਮੇਸ਼ਾ ਕੁਰਬਾਨੀਆਂ ਦਿੰਦੇ ਰਹੇ ਇੰਡੀਆ ਲਈ ਵੀ, ਹੁਣ ਵੀ, ਮੁਗਲਾਂ ਦੇ ਟਾਈਮ ਵੀ ਤੇ ਬ੍ਰਿਟਿਸ਼ ਰਾਜ ਦੇ ਟਾਈਮ ਵੀ।
ਹੂੰ ਹੂੰ ਹੂੰ
ਤੇ ਉਹਨਾਂ ਨਾਲ ਹੀ ਤੁਸੀਂ ਆਪਦਿਆਂ ਤੇ, ਮੈਨੂੰ ਯਾਦ ਆ ਆਪਣੇ ਸੰਤ ਸਿੰਘ ਜੀ ਮਸਕੀਨ ਹੋਣਾ ਨੇ, ਉਹ ਉੱਦਾਂ ਬਹੁਤ ਆਪਾਂ ਨੂੰ ਲੱਗਦਾ ਵੀ ਜਾਣੀ ਉਹਨਾਂ ਦਾ ਜਿਹੜਾ ਬੋਲਣ ਦਾ ਤਰੀਕਾ ਬੜਾ ਵਧੀਆ ਤਰੀਕਾ ਵੀ ਠੰਡੇ ਤਰੀਕੇ ਨਾਲ ਉਹ ਕਥਾ ਕਰਦੇ ਆ, ਪਰ ਚੁਰਾਸੀ ਦੇ ਟਾਈਮ ਉਹਨਾਂ ਨੇ ਵੀ ਲਾਹਨਤ ਪਾਈ ਇਹਨਾਂ ਨੂੰ, ਤੁਸੀਂ ਆਪਦਿਆਂ ਨੂੰ ਕਹਿੰਦੇ ਅਟੈਕ ਕੀਤਾ, ਇੱਦਾਂ ਦੀ ਉਹਨਾਂ ਨੇ ਲੈਂਗੁਏਜ ਯੂਜ਼ ਕੀਤੀ ਹੈ ਨਾ, ਵੀ ਆਪਦੇ ਘਰ 'ਚ ਆਪਦਿਆਂ ਨੂੰ ਮਾਰਿਆ।
ਹੂੰ ਹੂੰ
ਤੇ ਉਹ ਉਹ ਗੱਲ ਹੋ ਜਾਂਦੀ ਹੈ ਕਿ ਇਹ ਬੰਦੇ ਧੱਕਾ ਕਰ ਰਹੇ, ਇਹ ਜਿਹੜੀਆਂ ਲੀਡਰਸ਼ਿਪਾਂ ਜਿਹੜੀਆਂ ਇਹ ਪਾਰਟੀਆਂ ਇਹ ਧੱਕਾ ਕਰਦੀਆਂ ਆਈਆਂ। ਤੇ ਹੁਣ ਜਿਹੜੀ ਇਹ ਗੱਲ ਵਰਲਡ ਵਾਈਡ ਖੁੱਲ੍ਹ ਗਈ ਆ, ਬਿੱਲੀ ਬੈਗ ਤੋਂ ਬਾਹਰ ਥੱਲੇ ਬਾਹਰ ਹੋ ਗਈ ਆ, ਹੁਣ ਇਹਨਾਂ ਤੋਂ ਕਾਬੂ ਨਹੀਂ ਹੋ ਰਿਹਾ ਕਿੱਦਾਂ ਕਰੀਏ। ਕਿਉਂਕਿ ਦੇਖੋ ਜੇ ਆਪਾਂ ਪਿੱਛੇ ਨੂੰ ਜਾਈਏ, ਪੰਜਾਂ ਛੇਆਂ ਸਾਲਾਂ 'ਚ ਪਾਕਿਸਤਾਨ 'ਚ ਆਪਣੇ ਸਿੰਘ ਸਿੰਘਾਂ ਦਾ ਘਾਣ ਕੀਤਾ ਜਾਂਦਾ, ਦੋ ਦੋ ਤਿੰਨ ਸਿੰਘ ਘੱਟੋ ਘੱਟ ਪਾਕਿਸਤਾਨ 'ਚ ਮਾਰੇ।
ਹੂੰ
ਫਿਰ ਇੰਡੀਆ ਵੱਲ ਆਪਾਂ ਆਈਏ, ਇੱਥੇ ਵੀ ਕੁਛ ਜੇਲ੍ਹਾਂ 'ਚ ਸਲੋ ਪੋਇਜ਼ਨ ਦੇ ਨਾਂ 'ਤੇ ਸੁਣਿਆ ਜਾਂਦਾ ਕਿ ਮਾਰ ਦਿੱਤੇ ਜਾਂਦੇ ਆ। ਆਪਾਂ ਜੇ ਦੀਪ sidhu, ਜਿਹੜਾ ਸੰਦੀਪ ਸੀਗਾ ਮੁੰਡਾ ਨੰਗਲ ਅੰਬੀਆਂ, ਜਿਹੜਾ ਕਬੱਡੀ ਪਲੇਅਰ ਸੀਗਾ, sidhu ਮੂਸੇ ਵਾਲਾ, ਹੁਣ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਦੇਖੋ ਕੀ ਗਲਤ ਕਰਦੇ ਸੀਗੇ, ਨਸ਼ਿਆਂ ਤੋਂ ਛਡਾ ਰਹੇ ਸੀਗੇ, ਬੱਚਿਆਂ ਨੂੰ ਜੋੜ ਰਹੇ ਸੀਗੇ, ਪੰਥ ਨਾਲ ਜੋੜ ਰਹੇ ਸੀ, ਕਹਿ ਲਓ ਮਹਾਰਾਜ ਨਾਲ ਜੋੜ ਰਹੇ ਸੀ।
ਨੰਗਲ ਅੰਬੀਆਂ। ਹੂੰ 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 ਹੂੰ
ਅੰਮ੍ਰਿਤਪਾਨ ਆਪ ਕੀਤਾ, ਹੋਰਾਂ ਨੂੰ ਕਰਾਇਆ, ਉਹ ਵੀ ਨਹੀਂ ਝੱਲਿਆ ਗਿਆ।
ਹੂੰ ਹੂੰ
ਸੋ ਜਿਹੜੇ ਆਹ ਨਿੱਜਰ ਨਿੱਜਰ ਸਾਹਿਬ ਦੀ ਡੈਥ ਹੋਈ ਕੈਨੇਡਾ 'ਚ, ਉਹ ਵੀ ਪਲੈਨਿੰਗ ਸੀ, ਗੌਰਮੈਂਟ ਦੀ ਪਲੈਨਿੰਗ ਸੀਗੀ।
ਹੂੰ
ਉਦੋਂ ਤਾਂ ਟਰੂਡੋ ਦਾ ਇਹਨਾਂ ਨੇ ਇੱਦਾਂ ਬਣਾਤਾ ਵੀ ਸਾਨੂੰ ਤੇਰੀ ਲੋੜ ਨਹੀਂ ਗੀ, ਅਸੀਂ ਤਾਂ ਤੇਰੇ ਨਾਲ ਗਲਤ ਪੇਸ਼ ਆਵਾਂਗੇ।
ਹੂੰ
ਉਹਨਾਂ ਦੇ ਡਿਪਲੋਮੈਟਾਂ ਨੂੰ ਵਾਪਸ ਭੇਜਤਾ।
ਹੂੰ
ਤੇ ਹੁਣ ਅਮਰੀਕਾ ਨੇ ਜਦੋਂ ਇਹਨਾਂ ਦਾ EMPLOYEE, ਜਿਹੜਾ ਸੀਕਰੇਟ ਸਰਵਿਸਿਜ਼ ਦਾ ਬੰਦਾ ਸੀਗਾ, ਉਹਨੂੰ ਅਰੈਸਟ ਕੀਤਾ, ਕਿਉਂਕਿ ਉਹਨੇ ਪਲੈਨਿੰਗ ਕੀਤੀ ਸੀਗੀ ਕਿ ਵੀ ਜਿਹੜੇ ਆਪਣੇ ਗੁਰਪਤਵੰਤ ਸਿੰਘ ਪੰਨੂ ਆ, ਉਹਨਾਂ ਨੂੰ ਵੀ ਅਸਾਸੀਨੇਟ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀ।
ਹੂੰ ਹੂੰ ਹਾਂ
ਪਰ ਉਹਨਾਂ ਉਹਨਾਂ ਦੀ ਬਦਕਿਸਮਤੀ, ਸਾਡੀ ਖੁਸ਼ਕਿਸਮਤੀ ਕਹਿ ਲਓ ਜਾਂ ਮਹਾਰਾਜ ਦਾ ਹੀ ਵਰਤਾਰਾ ਵਰਤ ਗਿਆ ਕਿ ਉਹ ਉਹ ਜਿਹੜੇ ਐਫ ਬੀ ਆਈ ਏਜੰਟਸ ਜਾਂ ਅੰਡਰਕਵਰ ਜਾਂ ਸਪੈਸ਼ਲ ਸਰਵਿਸਿਜ਼ ਦੇ ਜਿਹੜੇ ਏਜੰਟ ਸੀਗੇ, ਉਹਨਾਂ ਨਾਲ ਜਾ ਕੇ ਇਹ ਉਹਨੂੰ ਕੰਟਰੈਕਟ ਉਹਨਾਂ ਨੂੰ ਦੇਤਾ।
ਹੂੰ
ਸੋ ਉਹਨਾਂ ਨੂੰ ਸਾਰਾ ਪਤਾ ਲੱਗ ਗਿਆ ਵੀ ਇਹ ਬੰਦੇ ਕੀ ਕਰਦੇ ਆ।
ਹੂੰ
ਚੈੱਕ ਰਿਪਬਲਿਕ ਤੋਂ ਸ਼ਾਇਦ ਉਸ ਵਿਅਕਤੀ ਨੂੰ ਅਰੈਸਟ ਕੀਤਾ ਗਿਆ। ਸੋ ਇਹ ਜਦੋਂ ਗੱਲਾਂ ਖੁੱਲੀਆਂ ਤੇ ਸ਼ਾਇਦ ਆਪਣੇ ਸਿਮਰਨਜੀਤ ਸਿੰਘ mann ਹੋਣਾ ਨੇ ਇਹੀ ਗੱਲਾਂ ਰੱਖਣੀਆਂ ਹੋਣੀਆਂ ਆਪਣੇ ਭਾਈ ਦੀਪ sidhu ਬਾਰੇ, ਆਪਣੇ sidhu ਮੂਸੇ ਵਾਲੇ ਬਾਰੇ, ਜਿਹੜਾ ਆਹ ਹੁਣ ਤੱਕ ਹੋਇਆ, ਆਪਣੇ ਭਾਈ ਅਵਤਾਰ ਸਿੰਘ ਖੰਡਾ ਬਾਰੇ ਵੀ, ਉਹ ਵੀ ਬਹੁਤ ਸ਼ੱਕੀ ਆ, ਜਿਹੜੀ ਉਹਨਾਂ ਦੀ ਵੀ ਮੌਤ ਹੋਈ ਸੀਗੀ।
ਹੂੰ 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 ਹੂੰ
ਸੋ ਇਹ ਗੱਲਾਂ ਜਦੋਂ ਰੱਖਣੀਆਂ ਸੀ, ਉਹਨਾਂ ਤੋਂ ਨਹੀਂ ਹਾਜ਼ਮ ਆ ਰਹੀਆਂ, ਸੋ ਤਾਂ ਰੋਕਿਆ ਗਿਆ ਉਹਨਾਂ ਨੂੰ ਬੋਲਣ ਤੋਂ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਸੋ ਇੱਕ ਐਮਪੀ ਨੂੰ ਜਿਹੜਾ ਹੈਗਾ ਉਹ ਵੀ ਮਤਲਬ ਕਿ ਰੋਕ ਦਿੱਤਾ ਗਿਆ ਕਿ ਭਾਈ ਤੁਸੀਂ ਆਪਣੀ ਆਹ ਗੱਲ ਨਹੀਂ ਕਰ ਸਕਦੇ। ਇਹ ਕਿਹਾ ਗਿਆ ਕਿ ਇਹ ਤੇ ਦੇਸ਼ ਤੋਂ ਬਾਹਰ ਦਾ ਮਸਲਾ ਹੈ, ਇਹ ਉੱਥੇ ਹੈ, ਉਹ ਜਦੋਂ ਸਬੂਤ ਦੇਣਗੇ ਉਹ ਸਾਰਾ ਕੁਝ ਫਿਰ ਬਾਹਰ ਆਏਗਾ। ਹਾਲਾਂਕਿ ਸਬੂਤ ਜਿਹੜੇ ਆ ਅਮਰੀਕਾ ਨੇ ਜਿਹੜੇ ਆ ਆਲਰੇਡੀ ਦੇ ਦਿੱਤੇ ਹੋਏ ਆ। ਸੋ ਦੇਖਦੇ ਹਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ, ਇਹਨਾਂ ਮਸਲਿਆਂ ਦੇ ਉੱਤੇ ਕੀ ਅਪਡੇਟ ਆਉਂਦੀ ਹੈ, ਇੰਟਰਨੈਸ਼ਨਲ ਜਾਂ ਫਿਰ ਨੈਸ਼ਨਲ ਲੈਵਲ ਦੇ ਉੱਤੇ ਭਾਰਤ ਕਿਵੇਂ ਸਾਰਾ ਕੁਝ ਨਜਿੱਠਦਾ, ਕਿਵੇਂ ਕਰਦਾ, ਉਹ ਦੇਖਾਂਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ। ਭਾਜੀ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।